ਪਿਛਲੇ 10 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਤ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅੱਜ ਜਿਹੜਾ ਅਸੀਂ ਭਾਗ ਸਮਝਾਂਗੇ ਉਹ ਹੈ ਕਿ ਅਨਮਤੀ ਇਸਤਰੀਆਂ ਜੋ ਕਰਵਾ ਚੌਥ ਆਦਿ ਵਰਤ ਰੱਖਦੀਆਂ ਨੇ, ਕੀ ਉਹਨਾਂ ਦਾ ਕੋਈ ਲਾਭ ਹੁੰਦਾ ਹੈ? ਮੈਂ ਇੱਥੇ ਗੱਲ ਕਰਵਾ ਚੌਥ ਦੀ ਖਾਸ ਤੌਰ ਤੇ ਕੀਤੀ ਕਿਉਂਕਿ ਕਰਵਾ ਚੌਥ ਦਾ ਵਰਤ ਇੱਕ ਐਸਾ ਵਰਤ ਹੈ ਜਿਹੜਾ ਸਿਰਫ ਔਰਤਾਂ ਰੱਖਦੀਆਂ ਨੇ, ਬਾਕੀ ਵਰਤ ਵੀ ਰੱਖੀ ਜਾਂਦੇ ਨੇ ਕਈ। ਜਿਵੇਂ ਸਭ ਤੋਂ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਵਰਤ ਕਰੈ ਚੰਦਰਾਇਣਾ ਸੇ ਕਿਤੇ ਨਾ ਲੇਖਣ। ਵਰਤ ਕਰੈ ਚੰਦਰਾਇਣਾ, ਚੰਦਰਮਾ ਨਾਲ ਸੰਬੰਧਿਤ ਵਰਤ ਰੱਖਦੇ ਆ। ਹੁਣ ਕਿਹੜੇ ਵਰਤ ਨੇ ਚੰਦਰਮਾ ਨਾਲ ਸੰਬੰਧਿਤ? ਜੇ ਵੇਖੀਏ ਤਾਂ ਮੈਜੋਰਿਟੀ ਜਿਹੜੇ ਬਹੁਤੀ ਤੇ ਹੈ ਹੀ ਚੰਦਰਮਾ ਨਾਲ ਸੰਬੰਧਿਤ ਨੇ, ਜਿਵੇਂ ਮੱਸਿਆ, ਪੂਰਨਮਾਸ਼ੀ, ਇਕਾਦਸ਼ੀ, ਪੰਚਮੀ, ਇਹ ਸਰ ਚੰਦਰਮਾ ਦੀ ਥਿੱਤਾਂ ਦੇ ਹਿਸਾਬ ਨਾਲ ਹੀ ਨੇ। ਔਰ ਜਿਹੜਾ ਵਰਤ ਕਰਵਾ ਚੌਥ ਦਾ ਰੱਖਦੀਆਂ ਨੇ ਬੀਬੀਆਂ, ਉਹ ਵੀ ਚੰਦਰਮਾ ਨਾਲ ਸੰਬੰਧਿਤ ਹੈ ਕਿਉਂਕਿ ਚੰਦਰਮਾ ਨੂੰ ਵੇਖ ਕੇ ਖੋਲ੍ਹਦੀਆਂ। ਫਿਰ ਮੁਸਲਮਾਨ ਜਿਹੜੇ ਰੋਜ਼ੇ ਰੱਖਦੇ ਨੇ ਇੱਕ ਪੂਰਾ ਮਹੀਨਾ, ਉਹ ਵੀ ਚੰਦਰਮਾ ਨਾਲ ਸੰਬੰਧਿਤ ਹੈ, ਬੜਾ ਮਸ਼ਹੂਰ ਹੈ ਈਦ ਦਾ ਚੰਦ, ਉਹ ਵੀ ਚੰਦਰਮਾ ਨੂੰ ਵੇਖ ਕੇ ਹੀ ਖਤਮ ਕਰਦੇ ਨੇ। ਸੋ ਇਹ ਸਾਰੇ ਚੰਦਰਮਾ ਨਾਲ ਸੰਬੰਧਿਤ ਨੇ। ਤੇ ਸਤਿਗੁਰੂ ਨੇ ਇੱਕ ਫੈਸਲਾ ਦੇ ਦਿੱਤਾ, ਵਰਤ ਕਰੈ ਚੰਦਰਾਇਣਾ ਸੇ ਕਿਤੇ ਨਾ ਲੇਖਣ। ਚੰਦਰਮਾ ਨਾਲ ਸੰਬੰਧਿਤ ਵਰਤ ਰੱਖਦਿਆਂ ਕਿਸੇ ਲੇਖੇ ਨਹੀਂ, ਇਹਦੇ ਵਿੱਚੋਂ ਕੁਝ ਲਾਭ ਪ੍ਰਾਪਤ ਨਹੀਂ ਹੋਣਾ, ਕੁਝ ਵੀ ਇਹਦੇ ਚੋਂ ਖੱਟੀ ਨਹੀਂ ਮਿਲਣੀ। ਦੂਜਾ ਪ੍ਰਮਾਣ ਜਿਹੜਾ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਅਗਲੇ ਦੋ ਪ੍ਰਮਾਣ ਬਾਬਾ ਕਬੀਰ ਸਾਹਿਬ ਦੇ ਉਚਾਰਨ ਕੀਤੇ ਹੋਏ ਨੇ। ਅੱਜ ਦਾ ਦੂਸਰਾ ਪ੍ਰਮਾਣ ਬਾਬਾ ਕਬੀਰ ਸਾਹਿਬ ਦਾ ਪਹਿਲਾ ਪ੍ਰਮਾਣ, ਉੱਥੇ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਨੇ, ਛੋਡੈ ਅੰਨ ਕਰੈ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ। ਹੁਣ ਜਿਹਨੂੰ ਕਿਹਾ ਜਾ ਰਿਹਾ ਕਿ ਔਰਤਾਂ ਵਾਸਤੇ ਸਭ ਤੋਂ ਮਹੱਤਵਪੂਰਨ ਵਰਤ ਹੈ, ਸੁਹਾਗਣਾਂ ਦਾ ਵਰਤ ਹੈ, ਇਹ ਨਿਸ਼ਾਨੀ ਹੈ ਕਿ ਸੁਹਾਗਣ ਹੈ। ਔਰ ਫਿਰ ਉਹਦੇ ਨਾਲ ਇੱਕ ਮਿੱਥ ਜੋੜ ਦਿੱਤੀ ਗਈ ਕਿ ਔਰਤ ਵਰਤ ਰੱਖੇ ਤੇ ਆਦਮੀ ਦੀ ਉਮਰ ਵੱਧ ਜਾਂਦੀ ਹੈ। ਬਾਬਾ ਕਬੀਰ ਸਾਹਿਬ ਨੂੰ ਪਖੰਡ ਦੱਸ ਰਹੇ ਨੇ, ਛੋਡੈ ਅੰਨ ਕਰੈ ਪਖੰਡ।
ਉਂਝ ਵੀ ਆਪਾਂ ਲੌਜੀਕਲੀ ਗੱਲ ਨੂੰ ਸਮਝੀਏ ਜਾਂ ਪ੍ਰੈਕਟੀਕਲੀ ਜੋ ਕੁਝ ਸੰਸਾਰ 'ਚ ਵਾਪਰ ਰਿਹਾ, ਕਿ ਜਿਹੜੀਆਂ ਕਰਵਾ ਚੌਥ ਦਾ ਵਰਤ ਰੱਖਦੀਆਂ ਨੇ ਉਹਨਾਂ ਦਾ ਪਤੀ ਕਦੇ ਨਹੀਂ ਮਰਦਾ। ਜਵਾਨੀ 'ਚ ਮਰਦੇ ਵੀ ਵੇਖੇ ਨੇ, ਘੱਟ ਉਮਰ 'ਚ ਮਰਦੇ ਵੀ ਵੇਖੇ ਨੇ, ਉਹ ਜਿਹੜੀਆਂ ਨੇਮ ਨਾਲ ਕਰਵਾ ਚੌਥ ਦਾ ਵਰਤ ਰੱਖਣ ਵਾਲੀਆਂ। ਔਰ ਫਿਰ ਇੱਕ ਔਰਤ ਦੇ ਭੁੱਖੇ ਰਹਿਣ ਦਾ ਕਿਸੇ ਮਰਦ ਦੇ ਜੀਵਨ ਨਾਲ ਸੰਬੰਧ ਕਿਵੇਂ ਹੋ ਸਕਦਾ? ਜੇ ਇਹ ਸੱਚ ਹੋਵੇ ਤੇ ਮਰਦ ਤਾਂ ਮਰੇ ਹੀ ਕੋਈ ਨਾ। ਨਾਲੇ ਫਿਰ ਸਾਲ 'ਚ ਇੱਕ ਵਾਰੀ ਕਿਉਂ ਰੱਖਣਾ ਹੈ? ਫਿਰ ਤਾਂ ਥੋੜ੍ਹੇ ਦਿਨਾਂ ਬਾਅਦ ਮਰਦ ਡਾਂਗ ਚੁੱਕ ਕੇ ਖਲੋ ਜੇ ਵੀ ਤੂੰ ਅੱਜ ਭੁੱਖੀ ਰਹਿ, ਮੇਰੀ ਉਮਰ ਥੋੜ੍ਹੀ ਜਿਹੀ ਹੋਰ ਵੱਧ ਜਾਏ, ਅਮਰ ਹੋ ਜਾਏ ਮਰਦ। ਐਸੀਆਂ ਗੱਲਾਂ ਪ੍ਰਚਾਰ ਦਿੱਤੀਆਂ ਗਈਆਂ ਜਿਹੜੀਆਂ ਮਨੁੱਖੀ ਸੋਚ ਦੇ ਵਿੱਚ ਜਿਸ ਵੇਲੇ ਆ ਜਾਣ ਤਾਂ ਹੈਰਾਨ ਹੋ ਜਾਂਦਾ ਹੈ ਕਿ ਕੀ ਇਹ ਗੱਲਾਂ ਜਿਹੜੀਆਂ ਨੇ ਉਹ ਸੰਭਵ ਨੇ। ਪਰ ਉਹੀ ਗੱਲ ਜਿਸ ਵੇਲੇ ਅੰਧ ਵਿਸ਼ਵਾਸ ਹੋਵੇ, ਸੋਚਣਾ ਹੀ ਨਹੀਂ ਤੇ ਕਰਮ ਕਰੀ ਜਾਣਾ, ਉਹਦੇ ਵਿੱਚੋਂ ਫਿਰ ਕੀ ਨਿਕਲਣਾ ਹੀ ਕੁਝ ਨਿਕਲਣਾ ਹੈ, ਇਹ ਭਰਮ ਜਾਲ ਹੀ ਨਿਕਲਣਾ ਹੈ। ਔਰ ਬਾਬਾ ਕਬੀਰ ਸਾਹਿਬ ਨੇ ਤਾਂ ਇੱਕ ਫੈਸਲਾ ਦੇ ਦਿੱਤਾ, ਨਾ ਸੁਹਾਗਣ ਨਾ ਉਹ ਰੰਡ, ਉਹ ਕਿਸੇ ਲੇਖੇ ਵੀ ਨਹੀਂ, ਕਿਉਂਕਿ ਉਹਨੂੰ ਅਕਾਲ ਪੁਰਖ 'ਤੇ ਵਿਸ਼ਵਾਸ ਹੀ ਨਹੀਂ। ਉਹ ਆਪਣੀ ਸਿਆਣਪ 'ਤੇ ਵਿਸ਼ਵਾਸ ਕਰਕੇ ਬੈਠੀ ਹੈ ਕਿ ਮੈਂ ਭੁੱਖੀ ਰਵਾਂਗੀ ਤੇ ਪਤੀ ਦਾ ਉਮਰ ਵੱਧ ਜਾਏਗੀ। ਅੱਜ ਦਾ ਤੀਸਰਾ ਪ੍ਰਮਾਣ ਜਿਹੜਾ ਬਾਬਾ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਹੈ, ਉਹ ਬਖਸ਼ਿਸ਼ ਕਰਦੇ ਨੇ, ਕਬੀਰਾ ਹਰ ਕਾ ਸਿਮਰਨ ਛਾੜ ਕੇ ਅਹੋਈ ਰਾਖੈ ਨਾਰ, ਗਧੀ ਹੋਏ ਕੇ ਔਤਰੈ ਭਾਰ ਸਹੈ ਮਨ ਚਾਰ। ਹਰ ਕਾ ਸਿਮਰਨ ਛਾੜ ਕੇ ਅਹੋਈ ਰਾਖੈ ਨਾਰ। ਅਸਲ ਕੰਮ ਤੇ ਸੀ ਉਸ ਅਕਾਲ ਪੁਰਖ ਦਾ ਸਿਮਰਨ ਕਰਨਾ, ਸਾਰੇ ਲਾਭ ਉਹਦੇ ਵਿੱਚੋਂ ਹੀ ਮਿਲਣੇ ਨੇ। ਜੀਵਨ ਦਾ ਹਰ ਸੁੱਖ ਉਹਦੇ ਵਿੱਚੋਂ ਮਿਲਣਾ ਹੈ, ਜੀਵਨ ਦੀ ਹਰ ਕਾਮਨਾ ਉਹਦੇ ਵਿੱਚੋਂ ਪ੍ਰਾਪਤ ਹੋਣੀ ਹੈ। ਉਹ ਛੱਡ ਕੇ ਉਹਦੀ ਬਜਾਏ ਵਰਤ ਰੱਖਣੇ ਸ਼ੁਰੂ ਕਰਤੇ। ਹੁਣ ਅਹੋਈ ਕਹਿੰਦੇ ਨੇ ਸੀਤਲਾ ਮਾਤਾ ਨੂੰ, ਔਰ ਸੀਤਲਾ ਮਾਤਾ ਦਾ ਵਰਤ ਰੱਖਦੀਆਂ ਨੇ ਕੁਆਰੀਆਂ ਕੁੜੀਆਂ। ਉਹ ਇਸ ਵਾਸਤੇ ਰੱਖਦੀਆਂ ਨੇ ਕਿ ਉਹਨਾਂ ਨੂੰ ਚੰਗਾ ਪਤੀ ਮਿਲ ਜਾਏ। ਅੱਜ ਕੱਲ੍ਹ ਤਾਂ ਕੁਆਰੀਆਂ ਕੁੜੀਆਂ ਕਰਵਾ ਚੌਥ ਦੇ ਵਰਤ ਨਾਲ ਰੱਖੀ ਜਾਂਦੀਆਂ।
ਅਸਲ ਦੇ ਵਿੱਚ ਇਹ ਜਿਹੜਾ ਅੰਧ ਵਿਸ਼ਵਾਸ ਹੁੰਦਾ, ਰੋਗ ਹੁੰਦਾ ਔਰ ਰੋਗ ਬੜਾ ਤੇਜ਼ੀ ਨਾਲ ਫੈਲਦਾ, ਆਪੇ ਫੈਲਦਾ ਹੈ, ਛੂਤ ਦੇ ਰੋਗ ਵਰਗਾ ਕੰਮ ਹੁੰਦਾ ਹੈ ਅੰਧ ਵਿਸ਼ਵਾਸ। ਚਲੋ ਮੈਂ ਇਸ ਵਿਸ਼ੇ ਤੇ ਵਾਪਸ ਆਵਾਂ ਜਿੱਥੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਹਰ ਕਾ ਸਿਮਰਨ ਛਾਡ ਕੇ ਅਹੋਈ ਰਾਖੈ ਨਾਰ। ਜਿਹੜਾ ਅੱਗੋਂ ਫੈਸਲਾ ਦਿੱਤਾ ਉਹਨਾਂ ਨੇ, ਉਹ ਬੜਾ ਸਮਝਣ ਵਾਲਾ ਹੈ। ਗਧੀ ਹੋਇ ਕੇ ਉਤਰੈ ਭਾਰ ਸਹੈ ਮਨ ਚਾਰ। ਜਿੰਨੇ ਹਿੰਦੂ ਦੇਵੀ ਦੇਵਤੇ ਨੇ ਉਹਨਾਂ ਦੀਆਂ ਅਲੱਗ-ਅਲੱਗ ਸਵਾਰੀਆਂ ਦੱਸੀਆਂ ਨੇ, ਇਹਦੀ ਸਵਾਰੀ ਕੀ ਹੈ, ਕਿੱਥੇ ਸਵਾਰੀ ਕਰਦਾ। ਜਿਵੇਂ ਤੁਸੀਂ ਹੈਰਾਨ ਹੋਵੋਗੇ ਕਿ ਗਣੇਸ਼ ਜੀ ਦੀ ਸਵਾਰੀ ਜਿਹੜੀ ਹੈ ਉਹ ਚੂਹਾ ਹੈ। ਕਿੱਡੇ ਗਣੇਸ਼ ਜੀ ਜਿਨ੍ਹਾਂ ਦੇ ਉੱਤੇ ਹਾਥੀ ਦਾ ਸਿਰ ਲੱਗਾ ਹੋਇਆ ਤੇ ਸਵਾਰੀ ਚੂਹਾ। ਸ਼ਿਵ ਜੀ ਦੀ ਸਵਾਰੀ ਜਿਹੜੀ ਹੈ ਬੌਲਦ ਹੈ, ਚਿੱਟਾ ਬੌਲਦ। ਮੈਂ ਉਸ ਵੇਰਵੇ 'ਚ ਨਾ ਜਾਵਾਂ। ਇਸ ਤਰ੍ਹਾਂ ਹੀ ਸੀਤਲਾ ਮਾਤਾ ਦੀ ਸਵਾਰੀ ਜਿਹੜੀ ਹੈ ਉਹ ਗਧੀ ਦੱਸਿਆ ਜਾਂਦਾ ਹੈ। ਤੇ ਬਾਬਾ ਕਬੀਰ ਜੀ ਖਿਆਲ ਦਿੰਦੇ ਨੇ ਕਿ ਜੇ ਤੂੰ ਉਹਦਾ ਸਿਮਰਨ ਕਰੇਗਾ ਜਾਂ ਬੀਬੀ ਕਰੇਗੀ ਤੇ ਵੱਧ ਤੋਂ ਵੱਧ ਕੀ ਹੈ, ਉਹਨੂੰ ਜੇ ਬਹੁਤ ਪਿਆਰ ਕਰੇਗੀ ਤਾਂ ਉਹਨੂੰ ਆਪਣੀ ਸਵਾਰੀ ਬਣਾ ਲਏਗੀ, ਤੇ ਉਹਦੀ ਸਵਾਰੀ ਹੈ ਗਧੀ। ਗਧੀ ਹੋਏ ਕੇ ਉਤਰੇ, ਗਧੀ ਦਾ ਅਵਤਾਰ ਹੋਏਗਾ। ਫਿਰ ਤੇ ਗਧੇ ਦਾ ਕੰਮ ਕੀ ਹੁੰਦਾ ਹੈ? ਭਾਰ ਸਹੈ ਮਨ ਚਾਰ, ਚਾਰ ਮਣ ਭਾਰ ਸਹਿਣਾ ਪਏਗਾ, ਰੋਜ਼ ਭਾਰ ਢੋਣਾ ਪਏਗਾ। ਅਸਲ ਮਕਸਦ ਜਿਹੜਾ ਇਹ ਸਾਰੀਆਂ ਗੱਲਾਂ ਸਮਝਾਉਣ ਦਾ ਅੰਧ ਵਿਸ਼ਵਾਸ ਦੇ ਵਿੱਚੋਂ ਕੱਢਣਾ ਹੈ। ਭਾਵੇਂ ਬਾਬਾ ਕਬੀਰ ਸਾਹਿਬ ਨੇ ਕਹਿ ਤਾ ਨਾ ਉਹ ਸੁਹਾਗਣ ਨਾ ਉਹ ਰੰਡ, ਭਾਵੇਂ ਬਾਬਾ ਕਬੀਰ ਸਾਹਿਬ ਨੇ ਕਹਿ ਤਾ ਗਧੀ ਹੋਏ ਕੇ ਉਤਰੈ ਭਾਰ ਸਹੈ ਮਨ ਚਾਰ, ਅਸਲੀ ਮਕਸਦ ਉਸ ਅੰਧ ਵਿਸ਼ਵਾਸ ਦੇ ਵਿੱਚੋਂ ਕੱਢ ਕੇ ਸਾਨੂੰ ਅਕਾਲ ਪੁਰਖ ਨਾਲ ਜੋੜਨਾ ਹੈ। ਮਾਇਆ ਦੀ ਭਟਕਣਾ ਚੋਂ ਕੱਢ ਕੇ ਇੱਕ ਪਰਮੇਸ਼ਰ ਦੇ ਨਾਲ ਜੋੜਨਾ ਹੈ। ਔਰ ਉਹਦੇ ਵਾਸਤੇ ਕੋਈ ਵਰਤ ਰੱਖਣ ਦੀ ਲੋੜ ਨਹੀਂ, ਉਹ 'ਤੇ ਪੂਰਨ ਵਿਸ਼ਵਾਸ ਲਿਆਉਣ ਦੀ ਲੋੜ ਹੈ। ਤਾਂ ਜਿਵੇਂ ਜਿਵੇਂ ਗੁਰਬਾਣੀ ਪੜ੍ਹੀ ਜਾਵਾਂਗੇ, ਵਿਚਾਰਾਂਗੇ, ਅਕਾਲ ਪੁਰਖ 'ਤੇ ਵਿਸ਼ਵਾਸ ਪੱਕਾ ਹੋਈ ਜਾਏਗਾ, ਮਨ ਦੇ ਵਿੱਚ ਉਹਦਾ ਨਾਮ ਟਿਕੀ ਜਾਏਗਾ। ਇਹ ਅਸਲ ਕੰਮ ਜਿਹੜਾ ਕਰਨ ਵਾਲਾ ਹੈ, ਜਿਹਨੂੰ ਛੱਡ ਕੇ ਵਰਤ ਰੱਖੇ ਜਾ ਰਹੇ ਨੇ। ਆਪਾਂ ਥੋੜ੍ਹਾ ਜਿਹਾ ਇਸ ਵਿਸ਼ੇ ਨੂੰ ਅਜੇ ਹੋਰ ਵਿਚਾਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।